ਆਪ ਸਾਰੀਆਂ ਸੰਗਤਾਂ ਨੇ ਕੀਤੀਆਂ ਨੇ। ਇਹਦੇ ਐਸੇ ਕਾਰਜਾਂ ਨੂੰ ਉਦੋਂ ਨੇਪਰੇ ਚਾੜ੍ਹਦਾ ਜਦੋਂ
ਸਪੀਕਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇੱਥੇ ਭਵਨ ਦਾ ਉਦਘਾਟਨ ਕਰਨਾ?
ਦਾ ਇਹ ਬੜਾ ਬਹੁਤ ਅੱਛਾ ਉਪਰਾਲਾ ਹੈ ਭਾਈਚਾਰੇ ਵੱਲੋਂ। ਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ ਨਾਂ ਤੇ ਇਹਨਾਂ ਨੇ ਇੱਕ ਬਹੁਤ ਹੀ ਵੱਡਾ ਇੱਕ ਜਿਹੜਾ ਇੱਥੇ ਅੱਜ ਔਰ ਖਾਸ ਕਰਕੇ ਖਾਲਸਾ ਸਾਜਨਾ ਦਿਵਸ ਦੇ ਮੌਕੇ ਦੇ ਉੱਤੇ ਇਹਨਾਂ ਨੇ ਇੱਕ ਵੱਡਾ ਉਪਕਰਮ ਕੀਤਾ। ਸੋ ਇਹ ਸਾਰੇ ਇਸ ਇਲਾਕੇ ਨੂੰ ਬਹੁਤ ਬਹੁਤ ਵਧਾਈ।
ਸਾਰੀ ਕੈਬਨਿਟ ਜਿਹੜੀ ਹੈ ਗੁਰੂ ਤੇ ਨਤਮਸਤਕ ਹੋ ਰਹੀ, ਸੀਐਮ ਸਾਹਿਬ ਵੀ ਥੋੜ੍ਹੀ ਦੇਰ 'ਚ ਪਟਿਆਲੇ ਪਹੁੰਚਣ ਵਾਲੇ ਆ।
ਨਹੀਂ ਨਹੀਂ, ਬੜਾ ਅੱਜ ਤਾਂ ਦੁਨੀਆ ਦਾ ਬਹੁਤ ਵੱਡੀ ਘਟਨਾ ਇਸ ਦਿਨ ਘਟੀ ਸੀ। ਬਹੁਤ ਵੱਡਾ ਦਿਨ ਹੈ ਇਨਸਾਫ ਪਸੰਦ ਲੋਕਾਂ ਵਾਸਤੇ, ਹੱਕ ਸੱਚ ਨਾਲ ਖੜ੍ਹਨ ਵਾਸਤੇ, ਸੱਚ ਖਾਤਰ ਕੁਰਬਾਨੀ ਕਰਨ ਵਾਲਿਆਂ ਵਾਸਤੇ, ਇੱਕ ਬੇਗਮਪੁਰੇ ਦੀ ਸਿਰਜਣਾ ਕਰਨ ਵਾਲਿਆਂ ਵਾਸਤੇ ਇਹ ਬੜਾ ਵੱਡਾ ਦਿਨ ਹੈ ਖਾਲਸਾ ਸਾਜਨਾ ਦਿਵਸ। ਸੋ ਇਸ ਦਿਨ ਸਾਰੇ ਹੀ ਆਪਣੇ ਆਪਣੀ ਕੈਪੈਸਿਟੀ ਦੇ ਵਿੱਚ ਗੁਰੂ ਚਰਨਾਂ 'ਚ ਨਤਮਸਤਕ ਹੋ ਰਹੇ ਆ।
ਸੁਖਬੀਰ ਬਾਦਲ ਮੁੜ ਪ੍ਰਧਾਨ ਬਣੇ ਨੇ ਜੀ।
ਜਿਹੜਾ ਜਾਰੀ ਹੋਇਆ ਸੀਗਾ ਜੀ, 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਸੀ। ਤੁਸੀਂ ਇੱਕ ਸਿੱਖ ਹੋਣ ਦੇ ਨਾਤੇ ਸਮੁੱਚੇ ਘਟਨਾਕ੍ਰਮ ਨੂੰ ਕਿਵੇਂ ਪਰਿਭਾਸ਼ਿਤ ਕਰੋਗੇ?
ਦੇਖੋ ਜੀ, ਸਾਡੇ ਵਾਸਤੇ ਤਾਂ ਅਕਾਲ ਤਖਤ ਸਭ ਤੋਂ ਸਰਵਉੱਚ ਹੈ ਤੇ ਬਾਕੀ ਮੇਰੀ ਮੱਤ ਬਹੁਤ ਥੋੜ੍ਹੀ ਹੈ, ਗੁਰੂ ਤੇ ਪੰਥ ਵੱਡਾ ਹੈ।
ਜੀ। ਜੀ।
ਕੱਲ੍ਹ ਬਾਦਲ ਸਾਹਿਬ ਪ੍ਰਧਾਨ ਬਣੇ ਨੇ ਜੀ, ਕਿਵੇਂ ਦੇਖਦੇ ਹੋ ਤੁਸੀਂ?
ਹੁਣ ਤੀਜੀ ਵਾਰ ਬਣੇ ਨੇ।
ਬਾਦਲ ਸਾਹਿਬ ਦੀ ਆਪਦੀ ਪਾਰਟੀ ਹੈ, ਉਹ ਆਪਦੀ ਪਾਰਟੀ ਆਪਦੇ ਦਲ ਦੇ ਆਪ ਹੀ ਅਸਤੀਫਾ ਦਿੱਤਾ, ਆਪ ਹੀ ਪ੍ਰਧਾਨ ਬਣ ਗਏ, ਆਪ ਹੀ ਉਹਨੂੰ ਪ੍ਰੋੜਤਾ ਕਰਤੀ ਜੀ।
ਜੀ।
ਕਿਵੇਂ ਭਵਿੱਖ ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦਾ ਜੀ?
ਦੇਖੋ ਜੀ, ਅਕਾਲੀ ਦਲ ਦਾ ਭਵਿੱਖ ਤਾਂ ਹਮੇਸ਼ਾ ਹੀ ਉਜਵਲ ਰਿਹਾ ਹੈ, ਉਜਵਲ ਰਹੇਗਾ। ਕੁਰਬਾਨੀਆਂ ਵਾਲੀ ਪਾਰਟੀ ਹੈ। ਬਾਦਲ ਦਲ ਬਾਰੇ ਮੈਨੂੰ ਕੋਈ ਸ਼ੰਕ ਹੈ।
ਅੱਜ ਬਹੁਤ ਵੱਡਾ ਦਿਨ ਹੈ ਜੀ, ਵਿਸਾਖੀ ਦਾ ਦਿਹਾੜਾ, ਖਾਲਸਾ ਸਾਜਨਾ ਦਿਵਸ ਹੈ ਅੱਜ। ਸਭ ਤੋਂ ਪਹਿਲਾਂ ਵਿਸਾਖੀ ਦੀਆਂ, ਖਾਲਸੇ ਦੇ ਜਨਮ ਦਿਹਾੜੇ ਦੀਆਂ ਕੋਟਨ ਕੋਟ ਮੁਬਾਰਕਾਂ। ਤੇ ਇਸ ਪਵਿੱਤਰ ਦਿਨ ਦੇ ਉੱਪਰ ਅੱਜ ਨਾਭਾ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ। ਇੱਥੇ ਵਿਸ਼ਵਕਰਮਾ ਭਵਨ ਜਿਹੜਾ ਜੀ, ਜਿਹੜਾ 6 ਕਰੋੜ ਦੀ ਲਾਗਤ ਨਾਲ ਬਣ ਕੇ ਤਿਆਰ ਹੋਇਆ, ਜਿਹਦਾ ਉਦਘਾਟਨ ਸਾਡੇ ਸਤਿਕਾਰਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਵਿਸ਼ੇਸ਼ ਤੌਰ ਤੇ ਉਦਘਾਟਨ ਕਰਨ ਵਾਸਤੇ ਆਏ ਆ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਜਿਹੜਾ ਭਵਨ ਹੈ ਜੀ, ਇਹ ਨਿਵੇਕਲਾ ਹੈ। ਉਹ ਨਿਵੇਕਲਾ ਇਸ ਕਰਕੇ ਹੈ ਕਿਉਂਕਿ ਜਿਹੜੇ ਪਰਿਵਾਰ, ਗਰੀਬ ਪਰਿਵਾਰ ਨੇ, ਲੋੜਵੰਦ ਪਰਿਵਾਰ ਨੇ, ਵੱਡੇ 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 ਬੈਂਕੁਏਟ ਹਾਲ ਦੇ ਵਿੱਚ ਵੱਡੇ ਵੱਡੇ ਜਿਹੜੇ ਫੰਕਸ਼ਨ ਕੋਈ ਕਰਨਾ ਚਾਹੁੰਦੇ ਆ, ਉਹਦੇ ਵਿੱਚ ਉਹ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਕੋਲ ਇੰਨੀ ਮਾਇਆ ਨਹੀਂ ਹੈਗੀ। ਤਾਂ ਉਹਨਾਂ ਵਾਸਤੇ, ਉਹਨਾਂ ਪਰਿਵਾਰਾਂ ਵਾਸਤੇ ਇੱਥੇ ਕੋਈ ਜਨਮ ਦਿਨ ਮਨਾਉਣਾ, ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ, ਕੋਈ ਧਾਰਮਿਕ ਸਮਾਗਮ ਕਰਨਾ, ਤਾਂ ਬਿਲਕੁਲ ਹੀ ਐਂ ਸਮਝ ਲਓ ਕਿ ਮੁਫਤ ਵਰਗਾ ਇਹ ਜਿਹੜਾ ਬਹੁਤ ਏਸੀ ਹਾਲ ਹੈ ਜੀ, ਬਹੁਤ ਹੀ ਵਧੀਆ ਸਿਟਿੰਗ ਅਰੇਂਜਮੈਂਟ ਹੈ। ਤੇ ਇਹ ਸਾਰਾ ਜਿਹੜਾ ਨਾਭੇ ਦੀ ਸੰਗਤ ਨੇ ਕੀਤਾ, ਸਰਦਾਰ ਚਰਨ ਸਿੰਘ ਜੀ ਐਮਡੀ ਮਲਕੀਤ ਕੰਬਾਈਨ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਅਸੀਂ ਸਾਰਿਆਂ ਨੇ ਤਿਲਫੁੱਲ ਸੇਵਾ ਚ ਪਾਈ ਹੈ। ਤੇ ਇਹ ਜਿਹੜਾ ਮੀਲ ਪੱਥਰ ਜਿਹੜਾ ਅੱਜ ਲੱਗਿਆ ਜੀ ਨਾਭਾ ਦੇ ਇਸ ਏਰੀਏ ਦੇ ਵਿੱਚ, ਨਾਭਾ ਭਾਦਸੋਂ ਰੋਡ ਦੇ ਉੱਪਰ, ਇਹਨੂੰ ਸਦੀਆਂ ਸਦੀਆਂ ਤੱਕ ਯਾਦ ਕੀਤਾ ਜਾਏਗਾ। ਇਹ ਵਿਸ਼ਵਕਰਮਾ ਭਵਨ ਜਿਹੜਾ ਸਦੀਆਂ ਸਦੀਆਂ ਤੱਕ ਯਾਦ ਦਵਾਏਗਾ ਕਿ ਕੋਈ ਸਮਾਜ ਸੇਵੀ ਸੀਗੇ, ਕੋਈ ਸੰਗਤ ਸੀਗੀ ਜਿਨ੍ਹਾਂ ਨੇ ਰਲ ਕੇ ਐਡਾ ਵੱਡਾ ਉਪਰਾਲਾ ਕੀਤਾ, ਜਿਹੜੇ ਆਉਣ ਵਾਲੇ ਸਮਾਜ ਲਈ ਬਹੁਤ ਵੱਡਾ ਇੱਕ ਸਹਾਰਾ ਬਣੇਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਵਾਸਤੇ ਬਹੁਤ ਵੱਡੀ ਸੁਵਿਧਾ ਜੋ ਕਿ ਇਹ ਭਾਈ ਚਰਨ ਸਿੰਘ ਜੀ ਅਤੇ ਸਾਰੀ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਵੱਲੋਂ ਉੱਦਮ ਕੀਤਾ ਗਿਆ, ਕਮਿਊਨਿਟੀ ਹਾਲ ਬਣਾਇਆ ਗਿਆ। ਉਸ ਹਾਲ ਦਾ ਜੋ ਕਿ ਗੇਟ ਦੇ ਉੱਤੇ ਅੱਜ ਉਦਘਾਟਨ ਕੀਤਾ ਗਿਆ ਹੈ ਸੰਤ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ, ਜੋ ਕਿ ਅਸ਼ੀਰਵਾਦ ਦੇ ਸਦਕਾ ਇਹ ਅੱਜ ਜੋ ਕਾਫੀ ਸਮੇਂ ਤੋਂ ਸੇਵਾ ਚੱਲ ਰਹੀ ਸੀ, ਸੰਪੂਰਨ ਹੋਈ ਹੈ। ਸੋ ਸਾਰਿਆਂ ਪ੍ਰਬੰਧਕਾਂ ਨੂੰ ਇਸ ਮਹਾਨ ਕਾਰਜ ਦੀ ਬਹੁਤ ਬਹੁਤ ਵਧਾਈ ਹੋਵੇ ਤੇ ਨਾਲ ਹੀ ਅੱਜ ਜੋ ਕਿ ਖਾਲਸਾ ਪੰਥ ਸਾਜਨਾ ਦਿਵਸ ਹੈ, ਇਸ ਦੀਆਂ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੇਸ਼ ਵਾਸੀਆਂ ਨੂੰ ਅੱਜ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਇਸ ਦਿਨ ਕਿਸਾਨ 6 ਮਹੀਨੇ ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਨੂੰ ਕੱਟਣਾ ਸ਼ੁਰੂ ਕਰਦੇ ਨੇ ਤੇ ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਇਹਨਾਂ ਦੀ ਜਿਹੜੀ ਫਸਲ ਹੈ ਕੱਟ ਕੇ ਮੰਡੀ 'ਚ ਜਾਵੇ, ਇਹਨਾਂ ਦੇ ਘਰਾਂ 'ਚ ਜਾਵੇ, ਜਿਹਦੇ ਨਾਲ ਸਾਡੇ ਦੇਸ਼ ਦੀ ਇਕੋਨਮੀ ਚੱਲਦੀ ਹੈ। ਅੱਜ ਬੜੀ ਕਿਰਪਾ ਹੋਈ ਹੈ ਵਿਸ਼ਵਕਰਮਾ ਬੰਸੀਆਂ ਤੇ। ਇੱਕ ਬਹੁਤ ਵੱਡਾ ਵਿਸ਼ਾਲ ਭਵਨ ਬਣ ਕੇ ਤਿਆਰ ਹੋਇਆ ਸੀ, ਜਿਹਦਾ ਉਦਘਾਟਨ ਮਾਨਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਵਿਧਾਨ ਸਭਾ ਨਾਭਾ ਨੇ, ਸਪੀਕਰ ਵਿਧਾਨ ਸਭਾ ਨੇ ਇੱਥੇ ਆ ਕੇ ਉਦਘਾਟਨ ਕੀਤਾ ਨਾਭੇ, ਤੇ ਉਹਨਾਂ ਨੇ ਵੀ ਸਾਨੂੰ ਬੜਾ ਥਾਪੜਾ ਦਿੱਤਾ ਤੇ 10 ਲੱਖ ਰੁਪਈਆ ਵੀ ਕਹਿ ਕੇ ਗਏ ਨੇ। ਉਹਨਾਂ ਦੇ ਨਾਲ ਸਾਡੇ ਹਲਕੇ ਦੇ ਹਰਮਨ ਪਿਆਰੇ ਐਮਐਲਏ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ, ਉਹਨਾਂ ਨਾਲ ਜੱਸੀ ਸੋਹੀਆਂ ਵਾਲਾ, ਸ਼ਰਮਾ ਜੀ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਰਦਾਰ ਹਰੀ ਸਿੰਘ ਜੀ ਐਮਡੀ ਪ੍ਰੀਤ ਕਮੈਨ, ਸਾਰੇ ਨਾਲ ਆਏ ਤੇ ਸਾਰਿਆਂ ਨੇ ਹੀ ਇਹਦਾ ਉਦਘਾਟਨ ਕਰਵਾਇਆ। ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ ਵੀ ਕੋਈ ਵੀ ਧਰਮ ਦਾ ਬੰਦਾ, ਕੋਈ ਵੀ ਕੌਮ ਦਾ ਹੋਵੇ ਇੱਥੇ, ਚਾਹੇ ਉਹ ਕੋਈ ਜਗਰਾਤਾ ਕਰਾਵੇ, ਕੋਈ ਕੀਰਤਨ ਕਰਾਵੇ, ਚਾਹੇ ਕੋਈ ਵਿਆਹ ਕਰੇ, ਚਾਹੇ ਕੋਈ ਭੋਗ ਪਾਵੇ, ਚਾਹੇ ਕੋਈ ਬਰਥਡੇ ਮਨਾਵੇ, ਹਰ ਇੱਕ ਨੂੰ ਖੁੱਲ੍ਹੀ ਛੁੱਟੀ ਹੈ। ਬਹੁਤ ਹੀ ਨੋਰਮਲ ਖਰਚਾ 30,000 ਰੁਪਈਆ, ਅਗਰ ਉਹ ਏਸੀ 'ਚ ਕਰੂਗਾ ਤਾਂ 31,000 ਰੁਪਈਆ ਲੱਗੂਗਾ। ਤੇ ਸਾਰੇ ਇਲਾਕੇ ਨੂੰ ਦੂਰ ਦੂਰ ਤੱਕ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿਹੋ ਜਿਹੇ ਮਰਜ਼ੀ ਪ੍ਰੋਗਰਾਮ ਆ ਕੇ ਕਰਨ, ਹੋਣਗੇ ਵੈਸ਼।